ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਤੇ ਅੱਜ ਮੈਂ ਤੁਹਾਨੂੰ ਇੱਕ ਐਸੀ ਸ਼ਖਸੀਅਤ ਦੇ ਬਾਰੇ ਜਾਣਕਾਰੀ ਦੇਵਾਂਗਾ ਜਿਸ ਦਾ ਰਾਜ ਜੋ ਹੈ ਉਹ ਇੱਦਾਂ ਦਾ ਸੀ ਕਿ ਉਸ ਰਾਜ ਦੇ ਵਿੱਚ ਹਰੇਕ ਨੂੰ ਨਿਆਂ ਮਿਲਿਆ। ਤੇ ਇਹ ਰਾਜ ਸੀ maharaja ranjit singh ਜੀ sher-e-punjab ਦਾ। ਤੇ ਮੈਂ ਤੁਹਾਨੂੰ ਅੱਜ ਉਹਨਾਂ ਦੇ ਬਾਰੇ ਦੱਸਾਂਗਾ। Maharaja ranjit singh ਸਿਰਫ ਸਿੱਖ ਰਾਜ ਦੇ ਹੀ ਨਹੀਂ, ਸਗੋਂ ਪੂਰੇ ਭਾਰਤ ਉਪ ਮਹਾਦੀਪ ਦੇ ਸਭ ਤੋਂ ਮਹਾਨ ਸ਼ਾਸਕਾਂ ਵਿੱਚੋਂ ਇੱਕ ਸਨ। ਉਹਨਾਂ ਨੇ ਇਕਜੁੱਟ ਪੰਜਾਬ ਦੀ ਨੀਂਹ ਰੱਖੀ ਅਤੇ ਇੱਕ ਅਜਿਹਾ ਰਾਜ ਬਣਾਇਆ ਜਿੱਥੇ ਨਿਆਂ, ਬਰਾਬਰੀ, ਸ਼ਾਂਤੀ ਅਤੇ ਖੁਸ਼ਹਾਲੀ ਸੀ। Maharaja ranjit singh ਜੀ ਦਾ ਜਨਮ 13 ਨਵੰਬਰ 1780 ਨੂੰ ਗੁਜਰਾਂਵਾਲਾ ਵਿੱਚ ਹੋਇਆ। ਉਹ ਸ਼ੁਕਰਚੱਕੀਆ ਮਿਸਲ ਦੇ ਮੁਖੀ ਮਹਾਂ ਸਿੰਘ ਦੇ ਪੁੱਤਰ ਸਨ। ਬਚਪਨ ਵਿੱਚ ਹੀ ਚਮੜੀ ਵਾਲੀ ਬਿਮਾਰੀ, ਚਮੜੀ ਰੋਗ, ਸਮਾਲ ਪੌਕਸ ਜਿਹਨੂੰ ਕਿਹਾ ਜਾਂਦਾ ਹੈ, ਕਾਰਨ ਉਹਨਾਂ ਦੀ ਇੱਕ ਅੱਖ ਦੀ ਰੋਸ਼ਨੀ ਖਤਮ ਹੋ ਗਈ। ਪਰ ਇਸ ਕਮੀ ਨੇ ਉਹਨਾਂ ਦੀ ਹਿੰਮਤ ਨੂੰ ਕਦੀ ਘਟਣ ਨਹੀਂ ਦਿੱਤਾ। 12 ਸਾਲ ਦੀ ਉਮਰ ਵਿੱਚ ਹੀ ਉਹਨਾਂ ਨੇ ਘੋੜਸਵਾਰੀ, ਤਲਵਾਰਬਾਜ਼ੀ, ਧਨੁੱਖ ਚਲਾਉਣਾ ਅਤੇ ਰਾਜਨੀਤੀ ਦੇ ਬੁਨਿਆਦੀ ਤਰੀਕੇ ਸਿੱਖ ਲਏ ਸਨ। 17 ਸਾਲ ਦੀ ਉਮਰ ਵਿੱਚ ਉਹਨਾਂ ਨੇ ਆਪਣੀ ਪਹਿਲੀ ਵੱਡੀ ਜੰਗ ਜਿੱਤੀ। ਉਹਨਾਂ ਦੀ ਰਣਨੀਤੀ ਅਤੇ ਬਹਾਦਰੀ ਦੇ ਕਾਰਨ ਵੈਰੀ ਵੀ ਉਹਨਾਂ ਦੀ ਇੱਜ਼ਤ ਕਰਦੇ ਸਨ। ਮਹਾਂ ਸਿੰਘ ਦੀ ਮੌਤ ਤੋਂ ਬਾਅਦ 1796 ਵਿੱਚ ਸਿਰਫ 16 ਸਾਲ ਦੀ ਉਮਰ ਵਿੱਚ ਰਣਜੀਤ ਸਿੰਘ ਆਪਣੀ ਮਿਸਲ ਦੇ ਸਰਦਾਰ ਬਣੇ। ਲਾਹੌਰ ਦੀ ਫਤਿਹ। 1799 ਵਿੱਚ ਰਣਜੀਤ ਸਿੰਘ ਦੀ ਸਭ ਤੋਂ ਮਹੱਤਵਪੂਰਨ ਜਿੱਤ ਹੋਈ ਲਾਹੌਰ ਦਾ ਕਬਜ਼ਾ। ਲਾਹੌਰ ਉਸ ਸਮੇਂ ਕਈ ਤਾਕਤਵਰ ਗਰੁੱਪਾਂ ਦੀ ਲੜਾਈ ਦਾ ਕੇਂਦਰ ਸੀ, ਪਰ ਲੋਕ ਰਣਜੀਤ ਸਿੰਘ ਜੀ ਦੇ ਨਾਲ ਖੜ੍ਹੇ ਸਨ ਕਿਉਂਕਿ ਉਹਨਾਂ ਦਾ ਸ਼ਾਸਨ ਨਿਆਂਕਾਰੀ ਅਤੇ ਸ਼ਾਂਤੀ ਵਾਲਾ ਸੀ। ਇਹ ਜਿੱਤ ਸਿੱਖ ਰਾਜ ਦੀ ਮਜ਼ਬੂਤ ਨੀਂਹ ਬਣੀ। 1801 ਤਾਜਪੋਸ਼ੀ। 12 ਅਪ੍ਰੈਲ 1801 ਨੂੰ ਅੰਮ੍ਰਿਤਸਰ ਵਿੱਚ ਉਹਨਾਂ ਨੂੰ ਮਹਾਰਾਜਾ ਦਾ ਤਾਜ ਪਹਿਨਾਇਆ ਗਿਆ। ਉਹਨਾਂ ਨੇ ਕਦੇ ਵੀ ਆਪਣੇ ਨਾਮ ਅੱਗੇ ਰਾਜਾ, ਮਹਾਰਾਜਾ ਜਾਂ ਸ਼ਾਹ ਦੀ ਲਾਲਚ ਨਹੀਂ ਰੱਖੀ। ਉਹ ਆਪਣੇ ਆਪ ਨੂੰ ਸਰਬੱਤ ਦਾ ਰਾਜਾ ਮੰਨਦੇ ਸਨ। ਖਾਲਸਾ ਰਾਜ ਦੀ ਸਥਾਪਨਾ। ਰਣਜੀਤ ਸਿੰਘ ਜੀ ਨੇ ਕਈ ਮਿਸਲਾਂ ਨੂੰ ਇਕਜੁੱਟ ਕਰ ਦਿੱਤਾ। ਜਿੱਥੇ ਹੋਰ ਮਿਸਲਦਾਰ ਇੱਕ ਦੂਜੇ ਨਾਲ ਲੜਦੇ ਰਹਿੰਦੇ ਸਨ, ਉਹਨਾਂ ਨੇ ਸਾਰਿਆਂ ਨੂੰ ਇਕੱਠਾ ਕਰਕੇ ਇੱਕ ਮਜ਼ਬੂਤ ਰਾਜ ਬਣਾਇਆ। ਉਹਨਾਂ ਦਾ ਰਾਜ ਲਾਹੌਰ ਰਾਜਧਾਨੀ, ਅੰਮ੍ਰਿਤਸਰ, ਕਸ਼ਮੀਰ, ਮੁਲਤਾਨ, ਅਟਕ, ਪੇਸ਼ਾਵਰ, ਹਜ਼ਾਰਾ, ਲੱਦਾਖ ਅਤੇ ਜੰਮੂ ਉਹਨਾਂ ਦਾ ਰਾਜ ਸੀ। ਇਸ ਜਗ੍ਹਾ ਤੱਕ ਉਹਨਾਂ ਦਾ ਰਾਜ ਜੋ ਹੈ ਉਹ ਫੈਲਿਆ ਹੋਇਆ ਸੀ।
ਇਸ ਰਾਜ ਨੂੰ ਸਿੱਖ ਸਾਮਰਾਜ ਜਾਂ ਖਾਲਸਾ ਰਾਜ ਕਿਹਾ ਜਾਂਦਾ ਹੈ। ਫੌਜ ਦਾ ਆਧੁਨਿਕੀਕਰਨ। ਰਣਜੀਤ ਸਿੰਘ ਜੀ ਦੀ ਸਭ ਤੋਂ ਵੱਡੀ ਖਾਸੀਅਤ ਸੀ ਉਹਨਾਂ ਦੀ ਫੌਜ। ਉਹਨਾਂ ਨੇ ਯੂਰਪ ਤੋਂ ਮਾਹਰ ਜਰਨੈਲ ਬੁਲਾਏ, ਜਰਨੈਲ ਵੈਂਚੁਰਾ, ਜਰਨੈਲ ਅਲਾਰਡੀ, ਜਰਨੈਲ ਓਬੇਰੋਈ, ਜਰਨੈਲ ਕੋਟਜ਼। ਉਹਨਾਂ ਨੇ ਫੌਜ ਨੂੰ ਯੂਰਪੀ ਤਰੀਕੇ ਨਾਲ ਤਿਆਰ ਕੀਤਾ। ਖਾਸ ਗੱਲਾਂ ਕੀ ਸਨ ਉਹਨਾਂ ਦੇ ਵਿੱਚ? ਬਹੁਤ ਵੱਡੀ ਘੁੜਸਵਾਰ ਫੌਜ, ਉਹਨਾਂ ਦੇ ਕੋਲ ਘੁੜਸਵਾਰਾਂ ਦੀ ਜੋ ਫੌਜ ਸੀ, ਉਹ ਬਹੁਤ ਵੱਡੀ ਸੀ। ਭਾਰੀ ਤੋਪਖਾਨਾ, ਜੋ ਜ਼ਿਆਦਾ ਜ਼ਰੂਰਤ ਰਹਿੰਦੀ ਹੈ ਲੜਾਈ ਦੇ ਵਿੱਚ, ਉਹ ਵੀ ਉਹਨਾਂ ਕੋਲ ਬਹੁਤ ਸੀ। ਤਕਨੀਕੀ ਤੋਪਾਂ, ਜੋ ਤਕਨੀਕੀ ਟੈਕਨੋਲੋਜੀ ਸੀ, ਉਹ ਵੀ ਉਸ ਟਾਈਮ ਉਹਨਾਂ ਦੇ ਕੋਲ ਸੀ। ਆਧੁਨਿਕ ਬੰਦੂਕਾਂ, ਜੋ ਆਟੋਮੈਟਿਕ ਵੈਪਨ ਜਾਂ ਕਹਿ ਲਓ ਤੁਸੀਂ ਜਾਂ ਕਿੱਦਾਂ ਦੀ ਵੀ ਬੰਦੂਕਾਂ ਹੋ ਸਕਦੀਆਂ ਨੇ, ਉਹਨਾਂ ਦੇ ਕੋਲ ਸਨ। ਮਤਲਬ ਉਸ ਟਾਈਮ ਦੀਆਂ ਲੇਟੈਸਟ ਬੰਦੂਕਾਂ ਜਿਹੜੀਆਂ ਉਹਨਾਂ ਦੇ ਕੋਲ ਸਨ। ਕਿਹਾ ਜਾਂਦਾ ਸੀ ਕਿ ਮਹਾਰਾਜ ਦੀ ਫੌਜ ਏਸ਼ੀਆ ਦੀ ਸਭ ਤੋਂ ਮਜ਼ਬੂਤ ਫੌਜਾਂ ਵਿੱਚੋਂ ਇੱਕ ਸੀ। ਰਣਜੀਤ ਸਿੰਘ ਅਸਲ ਮਾਇਨੇ ਵਿੱਚ ਧਰਮ ਨਿਰਪੱਖ ਸ਼ਾਸਕ ਸਨ। ਮਸਜਿਦਾਂ ਦੀ ਮੁਰੰਮਤ ਕਰਵਾਈ, ਮੰਦਰਾਂ ਨੂੰ ਦਾਨ ਦਿੱਤਾ, ਗੁਰਦੁਆਰਿਆਂ ਦੀ ਸੇਵਾ ਕੀਤੀ, ਕਿਸੇ ਵੀ ਧਰਮ ਨੂੰ ਦਬਾਇਆ ਨਹੀਂ। ਹਰਿਮੰਦਰ ਸਾਹਿਬ ਨੂੰ ਸੋਨੇ ਨਾਲ ਸੁਸ਼ੋਭਿਤ ਕਰਨ ਦਾ ਸ਼੍ਰੇਅ ਵੀ ਉਹਨਾਂ ਨੂੰ ਜਾਂਦਾ ਹੈ। ਉਹਨਾਂ ਦੇ ਰਾਜ ਵਿੱਚ ਕੋਈ ਮੌਤ ਦੀ ਸਜ਼ਾ ਨਹੀਂ ਦਿੱਤੀ ਜਾਂਦੀ ਸੀ। ਉਹਨਾਂ ਨੇ ਕਦੇ ਵੀ ਬ੍ਰਿਟਿਸ਼ ਨਾਲ ਬਿਨਾਂ ਕਾਰਨ ਲੜਾਈ ਨਹੀਂ ਕੀਤੀ, ਪਰ ਜਿੱਥੇ ਲੋੜ ਪਈ, ਆਪਣੇ ਰਾਜ ਦੀ ਸੁਰੱਖਿਆ ਲਈ ਡਟ ਕੇ ਖੜ੍ਹੇ ਰਹੇ। ਉਹਨਾਂ ਨੇ ਅੰਗਰੇਜ਼ਾਂ ਨਾਲ ਇੱਕ ਸਮਝੌਤਾ ਕੀਤਾ, ਜਿਸ ਨਾਲ ਬ੍ਰਿਟਿਸ਼ ਅਤੇ ਸਿੱਖ ਰਾਜ ਦੀਆਂ ਹੱਦਾਂ ਨਿਸ਼ਚਿਤ ਹੋ ਗਈਆਂ। ਉਹ ਬ੍ਰਿਟਿਸ਼ ਨੂੰ ਸਮਝਦੇ ਵੀ ਸਨ ਅਤੇ ਉਹਨਾਂ ਤੋਂ ਦੂਰ ਵੀ ਰਹਿੰਦੇ ਸਨ। ਵਿਅਕਤੀਤਾ ਤੇ ਜੀਵਨ ਸ਼ੈਲੀ। ਰਣਜੀਤ ਸਿੰਘ ਜੀ ਦੀ ਜੀਵਨ ਸ਼ੈਲੀ ਬਹੁਤ ਸਧਾਰਨ ਸੀ। ਸਧਾਰਨ ਕੱਪੜੇ, ਘੱਟ ਗਹਿਣੇ, ਜਨਤਾ ਨਾਲ ਸਿੱਧੀ ਮੁਲਾਕਾਤ, ਦਾਨ ਪੁੰਨ ਵਿੱਚ ਅੱਗੇ। ਉਹ ਬਹੁਤ ਦਲੇਰ ਪਰ ਨਾਲ ਹੀ ਦਇਆਵਾਨ ਵੀ ਸਨ। ਬਜ਼ੁਰਗ, ਗਰੀਬ, ਕਿਸਾਨ, ਵਪਾਰੀ ਸਭ ਉਹਨਾਂ ਦੇ ਰਾਜ ਵਿੱਚ ਖੁਸ਼ ਰਹਿੰਦੇ ਸਨ। ਕਸ਼ਮੀਰ ਦੀ ਆਜ਼ਾਦੀ। 1819 ਵਿੱਚ ਰਣਜੀਤ ਸਿੰਘ ਜੀ ਨੇ ਅਫਗਾਨ ਸ਼ਾਸਕਾਂ ਦੇ ਜ਼ਬਰ ਤੋਂ ਕਸ਼ਮੀਰ ਨੂੰ ਆਜ਼ਾਦ ਕਰਵਾਇਆ। ਲੋਕਾਂ ਨੇ ਪਹਿਲੀ ਵਾਰ ਸਖਤੀ ਤੋਂ ਬਚ ਕੇ ਸੁੱਖ ਦੀ ਸਾਹ ਲਈ। 27 ਜੂਨ 1839 ਨੂੰ maharaja ranjit singh ਨੇ 59 ਸਾਲ ਦੀ ਉਮਰ ਵਿੱਚ ਦੇਹ ਤਿਆਗ ਦਿੱਤਾ।
ਉਹਨਾਂ ਦੇ ਜਾਣ ਤੋਂ ਬਾਅਦ ਰਾਜ ਕਮਜ਼ੋਰ ਹੋ ਗਿਆ ਅਤੇ ਅੰਦਰੂਨੀ ਲੜਾਈਆਂ ਕਾਰਨ ਬ੍ਰਿਟਿਸ਼ ਹਕੂਮਤ ਹਾਵੀ ਹੋ ਗਈ। ਰਣਜੀਤ ਸਿੰਘ ਇੱਕ ਮਹਾਨ ਸ਼ਾਸਕ, ਦੂਰਦਰਸ਼ੀ ਨੇਤਾ ਅਤੇ ਨਿਆਂਕਾਰੀ ਰਾਜਾ ਸਨ। ਉਹਨਾਂ ਨੇ ਇੱਕ ਅਜਿਹਾ ਪੰਜਾਬ ਬਣਾਇਆ ਜਿੱਥੇ ਧਰਮ ਨਿਰਪੱਖਤਾ ਸੀ, ਕਾਨੂੰਨ ਮਜ਼ਬੂਤ ਸੀ, ਫੌਜ ਤਾਕਤਵਰ ਸੀ ਔਰ ਲੋਕ ਖੁਸ਼ਹਾਲ ਸਨ। ਉਹ sher-e-punjab ਸਨ ਅਤੇ ਹਮੇਸ਼ਾ ਰਹਿਣਗੇ। ਸੋ ਇਹ ਸੀ maharaja ranjit singh ਜੀ ਦਾ ਜੀਵਨ, ਜੋ ਮੈਂ ਤੁਹਾਡੇ ਨਾਲ ਬਿਆਨ ਕੀਤਾ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਦੇਣਾ ਜੀ। ਨਵੀਂ history ਲੈ ਕੇ ਮੈਂ ਤੁਹਾਡੇ ਨਾਲ ਫੇਰ ਜਲਦੀ ਹਾਜ਼ਰ ਹੋਵਾਂਗਾ। ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।